ਇਹ ਮੰਦਿਰ ਦੱਸਿਆ ਜਾਂਦਾ ਕਿ ਦੁਨੀਆ ਦੇ ਵਿੱਚ ਦੋ ਹੀ ਮੰਦਿਰ ਨੇ, ਇਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਹਾਂਜੀ, भैरव रूप कियो शिव धारण, भव के भार उतारन कर, दुनिया का उद्धार करने के लिए शिव जी महाराज जो है भैरव जी के रूप में विराजमान है। दूसरा क्या है जी, भैरव जी ਇੱਕ ਨਹੀਂ ਹੈ, ਭੈਰਵ ਜੀ ਦੇ ਅਨੇਕ ਰੂਪ ਹੈ, ਅਸ਼ਟ ਭੈਰੋਂ, 52 ਭੈਰੋਂ, ਐਸੇ ਅਨੇਕ ਰੂਪਾਂ ਦੇ ਵਿੱਚ ਯਹਾਂ ਜੋ ਰੂਪ ਹੈ ਉਹ ਬਟੁਕ ਭੈਰਵ ਜੀ ਦਾ ਰੂਪ ਹੈ। ਦੱਸਦੇ ਵੀ ਦੋ ਹੀ ਮੰਦਿਰ ਹੈ ਇਸ ਰੂਪ ਦੇ, ਇੱਕ ਇੱਥੇ ਸਿਸਵਾਂ ਦੇ ਵਿੱਚ, ਇੱਕ ਦੂਜਾ ਕਾਸ਼ੀ ਜੀ ਵਿੱਚ, ਵਾਰਾਣਸੀ 'ਚ। ਆਪ ਕਿਸੇ ਵੀ ਮੰਦਿਰ ਜਾਓਗੇ, ਭੈਰੋਂ ਜੀ ਦੇ ਮੰਦਿਰ ਝੰਡੇ ਜਿਹੜੇ ਉਹ ਕਾਲੇ ਰੰਗ ਦੇ ਹੋਣਗੇ, ਮਗਰ ਯਹੀ ਇੱਕ ਐਸਾ ਮੰਦਿਰ ਹੈ ਯਹਾਂ ਪੇ ਜਹਾਂ ਪੇ ਝੰਡੇ ਜੋ ਹੈ, ਭੈਰੋਂ ਜੀ ਦੇ ਵਸਤਰ, ਝੰਡੇ, ਉਹਨਾਂ ਦੀ ਮੂਰਤੀ ਜੋ ਹੈ ਉਹ ਲਾਲ ਰੰਗ ਦੀ ਹੈ। ਇਸ ਕਰਕੇ ਇਹਨਾਂ ਨੂੰ ਲਾਲ ਭੈਰੋਂ ਦੇ ਨਾਂ ਨਾਲ ਜਾਣਿਆ ਜਾਂਦਾ। ਚਮਤਕਾਰ ਤਾਂ ਹੁਣ ਇਹੀ ਹੈ ਜੀ, ਦੇਖੋ ਇੱਥੇ ਰਾਤ ਨੂੰ ਕੋਈ ਰਹਿੰਦਾ ਨਹੀਂ ਹੈ ਜੀ, ਇਹ ਵੀ ਇੱਕ ਆਪਣੀ ਜਗ੍ਹਾ ਚਮਤਕਾਰ ਹੀ ਹੈ ਜੀ।
ਦੱਸਿਆ ਜਾਂਦਾ ਕਿ ਮਦਰਾ ਵੀ ਚੜ੍ਹਦੀ ਹੈ ਤੇ ਇੱਕ ਬੋਤਲ ਚੜ੍ਹਾਉਣ ਦੇ ਨਾਲ ਬੜੀ ਸੁੱਖਾਂ ਵੀ ਬਾਹਰ ਆਉਂਦੀਆਂ ਨੇ, ਇਹ ਗੱਲ ਸੱਚਾਈ ਹੈ ਜੀ?
ਹਾਂਜੀ, ਇਹਨਾਂ ਦੀ ਕਥਾ ਬਾਣੀ ਚ ਆਂਦਾ ਜੀ, ਪੀ ਕਰ ਤੇ ਮਤਵਾਲਾ ਦਾਰੂੜਾ ਕੀ ਧਾਰ ਪਿਲਾਏ, ਤੋ ਭੈਰੋਂ ਜੀ ਦੇ ਜੋ ਹੈ ਮੰਦਿਰ ਦੇ ਵਿੱਚ ਸ਼ਰਾਬ ਜੋ ਹੈ ਚੜ੍ਹਦੀ ਹੈ ਜੀ, ਤਾਂ ਇੱਥੇ ਵੀ ਜੋ ਹੈ।
ਭਾਰਤ ਦੇਸ਼ ਨੂੰ ਗੁਰੂਆਂ, ਪੀਰ ਪੈਗੰਬਰਾਂ, ਦੇਵੀ ਦੇਵਤਿਆਂ ਦੀ ਧਰਤੀ ਕਿਹਾ ਜਾਂਦਾ ਹੈ। ਇਸ ਧਰਤੀ ਦੇ ਉੱਤੇ ਬਹੁਤ ਵੱਡੇ ਯੋਧੇ ਵੀ ਹੋਏ ਨੇ। ਦੂਜੇ ਪਾਸੇ ਜਿਨ੍ਹਾਂ ਦੇਵੀ ਦੇਵਤਿਆਂ ਨੂੰ ਲੋਕ ਸ਼ਰਧਾ ਦੇ ਨਾਲ ਪੂਜਦੇ ਨੇ, ਉਹਨਾਂ ਜਗ੍ਹਾ ਦੇ ਉੱਤੇ ਮੇਲੇ ਵੀ ਲੱਗਦੇ ਨੇ। ਇੱਕ ਐਦਾਂ ਦੇ ਮੰਦਿਰ ਦੀ ਸਟੋਰੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਹਰ ਸਾਲ ਇੱਕ ਵੱਡਾ ਮੇਲਾ ਵੀ ਭਰਦਾ ਹੈ ਤੇ ਉਹ ਮੰਦਿਰ ਦੁਨੀਆ ਦੇ ਵਿੱਚ ਦੋ ਹੀ ਮੰਦਿਰ ਨੇ ਜਿਸ ਦੇ ਲਾਲ ਭੈਰੋਂ ਦੇ ਨਾਮ ਤੋਂ ਮਸ਼ਹੂਰ ਨੇ। ਅਸੀਂ ਇਸ ਵੇਲੇ ਕੁਰਾਲੀ ਬੱਦੀ ਸਿਸਵਾਂ ਰੋਡ ਦੇ ਉੱਤੇ ਖੜ੍ਹੇ ਹਾਂ, ਜਿੱਥੇ ਕਿ ਲਾਲ ਭੈਰੋਂ ਦੇ ਨਾਮ ਤੋਂ ਜੋ ਮੰਦਿਰ ਬਣਿਆ ਹੋਇਆ ਹੈ, ਉੱਥੇ ਵੱਡਾ ਇਕੱਠ ਤੇ ਇਲਾਕੇ ਦੀਆਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਸੰਗਤਾਂ ਪਹੁੰਚਦੀਆਂ ਨੇ। ਇਸ ਨੂੰ ਲੈ ਕੇ ਸਾਡੇ ਨਾਲ ਜਿਹੜੀ ਮੰਦਿਰ ਦੀ ਕਮੇਟੀ ਹੈ ਤੇ ਮੌਕੇ ਤੇ ਮੌਜੂਦ ਬਾਬਾ ਜੀ ਜਿਹੜੇ ਇਸ ਮੰਦਿਰ ਦੇ ਵਿੱਚ ਪੁਜਾਰੀ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਇਤਿਹਾਸ ਹੈ ਇਸ ਮੰਦਿਰ ਦਾ ਤੇ ਕਿਵੇਂ ਇਸ ਜਗ੍ਹਾ ਉੱਤੇ ਸ਼ਕਤੀਆਂ ਵਰਤਦੀਆਂ ਨੇ। ਬਾਬਾ ਜੀ, ਹਮੇਸ਼ਾ ਹਰ ਸਾਲ ਅਸੀਂ ਵੀ ਤੁਹਾਡੇ ਤੱਕ ਬਾਬਾ ਜੀ ਭੇਜਦੇ ਨੇ ਸਾਨੂੰ, ਸਾਡੀ ਵੀ ਹਾਜ਼ਰੀ ਲੱਗਦੀ ਹੈ। ਤੇ ਇਹ ਮੰਦਿਰ ਦੱਸਿਆ ਜਾਂਦਾ ਕਿ ਦੁਨੀਆ ਦੇ ਵਿੱਚ ਦੋ ਹੀ ਮੰਦਿਰ ਨੇ, ਇਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਹਾਂਜੀ, ਜੈ ਬਾਬਾ ਜੀ ਦੀ ਜੀ। ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਜੀ ਆਹ ਚੈਨਲ ਮਹਾਰਾਜ ਜੀ HN, ਧੰਨਵਾਦ ਜੀ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ, ਕਿਰਪਾ ਬਣੀ ਰਹੇ ਮਹਾਰਾਜ ਦੀ। ਦੂਜਾ ਕਿਆ ਜੀ, ਇਹ ਜੋ ਮੰਦਿਰ ਹੈ ਜੀ, ਭੈਰੋਂ ਜੀ ਦਾ ਮੰਦਿਰ ਹੈ, ਬੜਾ ਪ੍ਰਾਚੀਨ ਸਥਾਨ, ਸਿਸਵਾਂ ਬੱਦੀ ਰੋਡ ਤੇ ਡੈਮ ਦੇ ਬਿਲਕੁਲ ਨਜ਼ਦੀਕ ਜੋ ਹੈ ਇਹ ਬਿਰਾਜਮਾਨ ਹੈ ਜੀ। ਸਦੀਆਂ ਪੁਰਾਣਾ ਮੰਦਿਰ ਹੈ। ਦੂਜਾ ਜੀ, ਭੈਰੋਂ ਜੀ ਜੋ ਹੈ ਸ਼ਿਵ ਹੈ। भैरव रूप कियो शिव धारण, भव के भार उतारन कर, दुनिया का उद्धार करने के लिए शिव जी महाराज जो है भैरव जी के रूप में विराजमान है। दूसरा क्या है जी, भैरव जी ਇੱਕ ਨਹੀਂ ਹੈ, ਭੈਰਵ ਜੀ ਦੇ ਅਨੇਕ ਰੂਪ ਹੈ, ਅਸ਼ਟ ਭੈਰੋਂ, 52 ਭੈਰੋਂ, ਐਸੇ ਅਨੇਕ ਰੂਪਾਂ ਦੇ ਵਿੱਚ ਯਹਾਂ ਜੋ ਰੂਪ ਹੈ ਉਹ ਬਟੁਕ ਭੈਰਵ ਜੀ ਦਾ ਰੂਪ ਹੈ। ਬਟੁਕ ਮਤਲਬ ਭੈਰੋਂ ਜੀ ਬਾਲ ਰੂਪ ਦੇ ਵਿੱਚ ਯਹਾਂ ਪੇ ਬਿਰਾਜਮਾਨ ਹੈ, ਬੱਚਾ ਹੈ ਭੈਰੋਂ ਜੀ ਯਹਾਂ ਪੇ, ਛੋਟੇ ਬਾਲ ਰੂਪ ਦੇ ਵਿੱਚ ਯਹਾਂ ਪੇ ਬਿਰਾਜਮਾਨ ਹੈ ਭੈਰੋਂ ਜੀ। ਇਹਨਾਂ ਦੇ ਤਾਂ ਬਜ਼ੁਰਗ ਇਹੀ ਦੱਸਦੇ ਆ ਵੀ ਦੋ ਹੀ ਮੰਦਿਰ ਹੈ ਇਸ ਰੂਪ ਦੇ, ਇੱਕ ਇੱਥੇ ਸਿਸਵਾਂ ਦੇ ਵਿੱਚ, ਇੱਕ ਦੂਜਾ ਕਾਸ਼ੀ ਜੀ ਵਿੱਚ, ਵਾਰਾਣਸੀ 'ਚ। ਦੋ ਹੀ ਮੰਦਿਰ ਹੈਗੇ ਇਸ ਰੂਪ ਦੇ। ਤੇ ਯਹਾਂ ਪੇ ਜੋ ਹੈ ਭੈਰੋਂ ਜੀ ਦੇ, ਨਹੀਂ ਤਾਂ ਆਪ ਕਿਸੇ ਵੀ ਮੰਦਿਰ ਜਾਓਗੇ, ਭੈਰੋਂ ਜੀ ਦੇ ਮੰਦਿਰ ਝੰਡੇ ਜਿਹੜੇ ਉਹ ਕਾਲੇ ਰੰਗ ਦੇ ਹੋਣਗੇ, ਮਗਰ ਯਹੀ ਇੱਕ ਐਸਾ ਮੰਦਿਰ ਹੈ ਯਹਾਂ ਪੇ ਜਹਾਂ ਪੇ ਝੰਡੇ ਜੋ ਹੈ, ਭੈਰੋਂ ਜੀ ਦੇ ਵਸਤਰ, ਝੰਡੇ, ਉਹਨਾਂ ਦੀ ਮੂਰਤੀ ਜੋ ਹੈ ਉਹ ਲਾਲ ਰੰਗ ਦੀ ਹੈ। ਇਸ ਕਰਕੇ ਇਹਨਾਂ ਨੂੰ ਲਾਲ ਭੈਰੋਂ ਦੇ ਨਾਂ ਨਾਲ ਜਾਣਿਆ ਜਾਂਦਾ।
ਇਹਨਾਂ ਦਾ ਦਿਨ ਹੈ ਜੀ ਐਤਵਾਰ, ਰਵੀਵਾਰ ਦਿਨ ਸ੍ਰੇਸ਼ਟ ਕਹਾਏ, ਕਰ ਪੂਜਾ ਭੈਰਵ ਕੋ ਮਨਾਏ। ਤੋ ਇਤਵਾਰ ਨੂੰ ਜੋ ਹੈ ਵੈਸੇ ਤਾਂ ਜੀ ਹਰ ਇਤਵਾਰ ਹੀ ਯਹਾਂ ਪੇ ਭੰਡਾਰਾ ਹੁੰਦਾ, ਸ਼ਨੀਵਾਰ ਵੀ ਭੰਡਾਰਾ ਕਰਦੇ ਹੈ। ਦੂਜਾ ਜੀ ਇਹ ਜੋ ਹੈ ਅੱਜ ਦਾ ਸਾਲਾਨਾ ਮੇਲਾ, ਇਹ ਜੇਠ ਮਹੀਨੇ ਦੇ ਚਾਨਣੇ ਜੇਠੇ ਇਤਵਾਰ ਨੂੰ ਜੋ ਹੈ ਮਨਾਇਆ ਜਾਂਦਾ ਜੀ। ਇਸ ਸਾਲ ਜੋ ਹੈ ਇਹ ਅੱਜ ਦੇ ਦਿਨ ਜੋ ਹੈ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਅੱਛਾ, ਇੱਥੇ ਬਹੁਤ ਸ਼ਕਤੀਆਂ ਵਰਤਦੀਆਂ ਨੇ, ਕਈ ਲੋਕਾਂ ਵੱਲੋਂ ਕਿਹਾ ਜਾਂਦਾ ਹੈ। ਕਿਸ ਤਰੀਕੇ ਦੀਆਂ ਚਮਤਕਾਰ ਤੁਸੀਂ ਆਪਣੀ ਅੱਖਾਂ ਨਾਲ ਸੁਣੇ ਨੇ, ਦੇਖੇ ਨੇ?
ਹਾਂਜੀ, ਚਮਤਕਾਰ ਤਾਂ ਹੁਣ ਇਹੀ ਹੈ ਜੀ, ਦੇਖੋ ਇੱਥੇ ਰਾਤ ਨੂੰ ਕੋਈ ਰਹਿੰਦਾ ਨਹੀਂ ਹੈ ਜੀ। ਇਹ ਵੀ ਇੱਕ ਆਪਣੀ ਜਗ੍ਹਾ ਚਮਤਕਾਰ ਹੀ ਹੈ ਜੀ। ਬਜ਼ੁਰਗਾਂ ਵੱਲੋਂ ਜੋ ਕਿਹਾ ਗਿਆ ਵੀ ਇੱਥੇ ਰਾਤ ਨੂੰ ਕਿਸੇ ਨੇ ਰਹਿਣਾ ਨਹੀਂ, ਇਹ ਪਰੰਪਰਾ ਜੋ ਹੈ ਚਲੀ ਆ ਰਹੀ ਹੈ।
ਨਾ ਰਹਿਣ ਦੀ ਵਜ੍ਹਾ ਕੀ ਹੈ ਜੀ?
ਇਹ ਪਰੰਪਰਾ ਹੀ ਹੈ ਜੀ, ਪਰੰਪਰਾ ਚਲੀ ਆ ਰਹੀ ਹੈ ਜੀ ਸਦੀਆਂ ਤੋਂ। ਇਸੇ ਤਰ੍ਹਾਂ ਜੋ ਹੈ ਜੋ ਪਰਮਾਤਮਾ ਨੂੰ ਮੰਨਣੇ ਵਾਲੀ ਸੰਗਤ ਹੈ ਸਾਰੀ, ਉਹ ਪਰਮਾਤਮਾ ਦੀ ਇਸ ਗੱਲ 'ਤੇ ਫੁੱਲ ਚੜਾਉਂਦੇ ਆ ਤੇ ਜੋ ਹੈ ਰਾਤ ਨੂੰ ਕੋਈ ਇੱਥੇ ਰਹਿੰਦਾ ਨਹੀਂ ਹੈ ਜੀ।
ਰਾਤ ਨੂੰ ਕੋਈ ਜੇ ਪੈਂਦਾ ਹੈ ਤਾਂ ਉਸ ਦੇ ਨਾਲ ਕੋਈ ਤੰਗ ਪਰੇਸ਼ਾਨ ਕਰਦਾ ਹੈ ਜਾਂ ਕਿਵੇਂ?
ਨਹੀਂ, ਅਸੀਂ ਕਦੀ ਕੋਈ ਕੋਸ਼ਿਸ਼ ਨਹੀਂ ਕਰੀ ਜੀ। ਸਾਡੇ ਬਜ਼ੁਰਗਾਂ ਵੱਲੋਂ ਸਾਨੂੰ ਹੁਕਮ ਹੈ ਕਿ ਇਹੀ ਗੱਲ ਕਰੀ ਤੀ ਵੀ ਇੱਥੇ ਕਿਸੇ ਨੇ ਭਾਈ ਰਹਿਣਾ ਨਹੀਂ ਹੈ, ਨਾ ਇੱਥੇ ਕੋਈ ਛੱਤ ਪੱਕੀ ਪਾਉਣੀ ਹੈ, ਤੇ ਉਹੀ ਜੋ ਹੈ ਅੱਜ ਤੱਕ ਪਰੰਪਰਾ ਚਲੀ ਆ ਰਹੀ ਹੈ। ਹਾਂਜੀ, ਇਸ ਕਰਕੇ।
ਤੇ ਇੱਥੇ ਦੱਸਿਆ ਜਾਂਦਾ ਕਿ ਮਦਰਾ ਵੀ ਚੜ੍ਹਦੀ ਹੈ ਤੇ ਇੱਕ ਬੋਤਲ ਚੜ੍ਹਾਉਣ ਦੇ ਨਾਲ ਬੜੀ ਸੁੱਖਾਂ ਵੀ ਵਾਰ ਆਉਂਦੀਆਂ ਨੇ, ਇਹ ਗੱਲ ਸੱਚਾਈ ਹੈ ਜੀ?
ਹਾਂਜੀ, ਇਹਨਾਂ ਦੀ ਕਥਾ ਬਾਣੀ ਚ ਆਂਦਾ ਜੀ, ਪੀ ਕਰ ਤੇ ਮਤਵਾਲਾ, ਦਾਰੂੜਾ ਕੀ ਧਾਰ ਪਿਲਾਏ। ਤੋ ਭੈਰੋਂ ਜੀ ਦੇ ਜੋ ਹੈ ਮੰਦਿਰ ਦੇ ਵਿੱਚ ਸ਼ਰਾਬ ਜੋ ਹੈ ਚੜ੍ਹਦੀ ਹੈ ਜੀ। ਤਾਂ ਇੱਥੇ ਵੀ ਜੋ ਹੈ ਲੋਕ ਆਪਣੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ ਸੁੱਖਾਂ ਸੁੱਖਦੇ ਆ ਤੇ ਫਿਰ ਜੋ ਹੈ ਬਾਬੇ ਨੂੰ ਜੋ ਹੈ ਮਦਿਰਾ ਦਾ ਪ੍ਰਸਾਦ ਚੜਾਇਆ ਜਾਂਦਾ ਹੈ।
ਤਾਂ ਸਰਪੰਚ ਸਾਡੇ ਨਾਲ ਸੰਜੀਵ ਕੁਮਾਰ ਜੀ ਵੀ ਨੇ ਤੇ ਨਾਲ ਦੀ ਨਾਲ ਸਾਡੇ ਨਾਲ ਸਾਬਕਾ ਸਰਪੰਚ। ਸਰਪੰਚ ਸਾਹਿਬ, ਬਹੁਤ ਇਤਿਹਾਸਿਕ ਮੰਦਿਰ ਮੰਨਿਆ ਜਾਂਦਾ ਹੈ ਭੈਰੋਂ ਜੀ ਦਾ। ਇੱਥੇ ਕੀ ਮੇਰੇ ਖਿਆਲ ਹਜ਼ਾਰਾਂ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ ਨੇ, ਵੱਡੇ ਵੱਡੇ ਚਮਤਕਾਰ ਵੀ ਤੁਸੀਂ ਸੁਣੇ ਵੀ ਹੈ, ਦੇਖੇ ਵੀ ਅੱਖਾਂ ਨਾਲ। ਤਾਂ ਅੱਜ ਦਾ ਮੇਲਾ ਜਿਸ ਤਰੀਕੇ ਨਾਲ ਭਰ ਰਿਹਾ ਹੈ, ਕਿੱਥੋਂ ਕਿੱਥੋਂ ਸੰਗਤਾਂ ਪਹੁੰਚੀਆਂ ਨੇ?
ਜੈ ਬਾਬੇ ਦੀ ਜੀ। ਇਹ ਸੰਗਤਾਂ ਜੀ ਸਾਰੀ ਆਉਂਦੀ ਹੈ ਹਿਮਾਚਲ, ਪੰਜਾਬ, ਹਰਿਆਣਾ ਤੋਂ ਜੀ। ਇਹ ਬਾਬਾ ਜੀ ਦੇ ਜਿਹੜਾ ਸ਼ੁਭ ਦਿਹਾੜਾ ਹੈ, ਇਹ ਬਹੁਤ ਹੀ ਵਧੀਆ ਮਨਾ ਹੋ ਰਿਹਾ ਹੈ। ਤੇ ਤਾਂ ਆਪਾਂ ਤਾਂ ਅਪੀਲ ਕਰਦੇ ਸਾਰੀ ਸੰਗਤ ਨੂੰ ਵੀ ਭਾਈ ਆਓ ਬਾਬਾ ਜੀ ਦੇ ਦਰਸ਼ਨ ਕਰੋ। ਬਾਬਾ ਜੀ ਦੇ ਦਰਸ਼ਨ ਕਰਕੇ ਮਿਹਰ ਭਰੇ ਹੱਥ ਰੱਖੇ ਬਾਬਾ ਜੀ ਤੁਹਾਡੇ ਤੇ, ਤੁਹਾਨੂੰ ਖੁਸ਼ਹਾਲੀਆਂ ਲਿਆਵੇ, ਤੁਹਾਡੇ ਕੰਮ ਕਾਰ ਚਲਾਵੇ। ਜੈ ਬਾਬੇ ਦੀ ਜੀ।
ਬਿਲਕੁਲ, ਤੁਸੀਂ ਦੇਖੋ ਸਾਬਕਾ ਸਰਪੰਚ ਸੀ ਸਾਡੇ ਨਾਲ ਤੇ ਦੂਜੇ ਪਾਸੇ ਮੌਜੂਦਾ ਸਰਪੰਚ ਸੰਜੀਵ ਕੁਮਾਰ ਵਿੱਕੀ। ਵਿੱਕੀ, ਹਰ ਸਾਲ ਅਸੀਂ ਨਵੀਂ ਤੋਂ ਨਵੀਂ ਚੀਜ਼ ਦੇਖਦੇ ਹਾਂ ਦਰਬਾਰ ਤੇ ਆ ਕੇ, ਅਲੱਗ ਤੋਂ ਸੰਗਤਾਂ ਵਾਸਤੇ ਪ੍ਰਬੰਧ ਵੀ ਕੀਤੇ ਹੁੰਦੇ ਨੇ, ਦੂਜੇ ਪਾਸੇ ਬਾਬਾ ਜੀ ਦੀ ਸ਼ਕਤੀ ਦੇਖਣ ਵਾਸਤੇ ਜਾਂ ਫਿਰ ਆਪਣੇ ਜਿਹੜੀ ਚਮਤਕਾਰ ਹੁੰਦੇ ਨੇ ਉਹ ਸੰਗਤਾਂ ਦੇ ਮੇਲੇ ਹੀ ਭਰਦੇ, ਲਾਈਨਾਂ ਲੱਗੀਆਂ ਹੋਈਆਂ ਨੇ, ਤਾਂ ਕਿਵੇਂ ਦੇਖਦੇ ਹੋ ਕਿ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ HN channel, news channel ਤੇਜੀ ਬਾਈ ਜੀ ਦਾ। ਔਰ ਉਸ ਤੋਂ ਬਾਅਦ ਜੈ ਬਾਬਾ ਲਾਲ ਭੈਰੋ ਬਾਬਾ ਜੀ ਦੀ। ਉਹ ਜਿਹੜੀ ਇੱਥੇ ਮਹਾਨਤਾ ਹੈ, ਇਹ ਬਹੁਤ ਮਹਾਨਤਾ, ਸ਼ਕਤੀਸ਼ਾਲੀ ਜਿਹੜੇ ਸਾਡੇ ਲਾਲ ਭੈਰੋ ਜੀ ਹੈ, ਇਹ ਸਾਡੇ ਸਾਰੇ ਪਿੰਡ ਤੇ ਮਹਾਰਾਜ ਜੀ ਦਾ ਪਹਿਰਾ ਰਹਿੰਦਾ ਹੈ। ਇੱਥੇ ਕੋਈ ਵੀ ਇਨਸਾਨ ਇੱਥੇ ਰਾਤ ਨੂੰ ਨਹੀਂ ਵੜ ਸਕਦਾ, ਕਿਉਂਕਿ ਜੋ ਸਾਡੀ ਪਰੰਪਰਾ ਸ਼ੁਰੂ ਤੋਂ ਚੱਲਦੀ ਆਈ ਹੈ, ਉਹੀ ਇਹ ਸਾਡੀ ਹੁਣ ਵੀ ਅੱਗੇ ਲਾਗੂ ਹੈ। ਸਾਡੇ ਬਾਬਾ ਜੀ ਹੈ, ਇਹਨਾਂ ਨੂੰ ਸਾਰਾ ਪਤਾ ਇਸ ਬਾਰੇ ਮਾ।
ਬਾਕੀ ਰਹੀ ਇੱਥੇ ਇੰਤਜ਼ਾਮ ਸੰਗਤਾਂ ਦਾ ਵਾਸਤੇ, ਭਗਤ ਵੀ ਬਹੁਤ, ਤੁਹਾਨੂੰ ਪਤਾ ਹੀ ਪੰਜਾਬ ਦੇ ਵਿੱਚ ਤਾਂ ਹੈ ਹੀ ਹੈ, ਲੰਗਰ ਤਾਂ ਜ਼ਰੂਰੀ ਹੈ। ਇੱਥੇ ਹਰ ਕਿਸੇ ਦਾ ਮਤਲਬ ਆਈਸਕ੍ਰੀਮ, ਕੋਲਡ ਡਰਿੰਕ ਸਵੇਰ ਦਾ ਚੱਲ ਰਿਹਾ ਹੈ, ਲੰਗਰ ਭੰਡਾਰਾ ਸਵੇਰ ਦਾ ਚੱਲ ਰਿਹਾ ਹੈ। ਔਰ ਸੰਗਤਾਂ ਵਾਸਤੇ ਕੋਈ ਵੀ ਪਰੇਸ਼ਾਨੀ ਦਾ ਇੱਥੇ ਕੋਈ ਹੈ ਨਹੀਂ ਇਹੋ ਜਿਹਾ ਕੁਛ ਵੀ, ਕੋਈ ਧੱਕੇ ਮੁੱਕੀ ਹੈ ਨਹੀਂ, ਆਰਾਮ ਨਾਲ ਉਰੇ ਸੰਗਤਾਂ ਮੱਥਾ ਟੇਕ।
ਸਾਰੇ ਤਰ੍ਹਾਂ ਦੇ ਲੋਕ ਮੈਂ ਦੇਖਿਆ ਮੱਥਾ ਟੇਕਣ ਆਉਂਦੇ ਨੇ, ਚਾਹੇ ਕੋਈ ਕਿਸੇ ਧਰਮ ਦਾ ਹੈ ਨਾ।
ਹਾਂਜੀ, ਇਹ ਭੈਰੋਂ ਜੀ ਜੋ ਹੈ ਇਹ ਸਾਰੇ ਦਾ ਹੀ ਦੇਵਤਾ ਹੈ ਜੀ, ਤਾਂ ਇਸ ਕਰਕੇ ਸਾਂਝਾ ਦੇਵਤਾ ਹੈ ਤੇ ਜੋ ਹੈ ਪਰਮਾਤਮਾ ਸਭ ਪਰ ਕਿਰਪਾ ਬਣਾ ਕੇ ਰੱਖੇ। ਸਾਡਾ ਪਿੰਡ ਝੁਕ ਝੁਕ ਕੇ ਬਸੈ, ਸਾਡਾ ਪੰਜਾਬ ਝੁਕ ਝੁਕ ਕੇ ਬਸੈ ਜੀ, ਸਾਡਾ ਹਿੰਦੁਸਤਾਨ ਜੋ ਹੈ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਜੀ। ਅਸੀਂ ਇਹੀ ਦੁਆ ਕਰਦੇ ਹਾਂ, ਪਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਹਾਂ ਜੀ। ਜੈ ਬਾਬਾ ਜੀ ਦੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ, ਹਾਂਜੀ, ਤੁਸੀਂ ਕੀ ਕਹੋ?
ਮੈਂ ਜੀ ਚੰਡੀਗੜ੍ਹ ਤੋਂ ਆਉਂਦਾ ਔਰ ਮੈਨੂੰ 20 ਸਾਲ ਹੋ ਗਏ ਇੱਥੇ ਆਉਂਦੇ ਹੋਏ। ਜਦ ਮੈਂ ਪਹਿਲੀ ਵਾਰ ਇੱਧਰ ਆਇਆ, ਆਪਣੇ ਮਨ 'ਚ ਕੁਝ ਸੁੱਖ ਲੈ ਕੇ ਆਇਆ ਸੀ 20 ਸਾਲ ਪਹਿਲਾਂ। ਅਚਾਨਕ ਉਸ ਟਾਈਮ ਮੈਂ ਇੱਕ ਹੈਂਡੀਕੈਪ ਪਰਸਨ ਹੈਗਾ ਔਰ ਪਹਿਲਾਂ ਵੀ ਝੁੱਕ ਕੇ ਆਉਂਦਾ ਸੀ। ਕੁਛ ਮਨ 'ਚ ਮੈਂ ਰੱਖਿਆ ਆਪਣੇ, ਤੇ ਮੇਰੇ ਬਾਬਾ ਜੀ ਨੇ ਪਤਾ ਨਹੀਂ ਕੀ ਸ਼ਕਤੀ ਦਿੱਤੀ, ਉਹ ਮੇਰੀ ਮੰਨਤ ਪੂਰੀ ਹੋ ਗਈ। ਔਰ ਜਦ ਤੋਂ ਲੈ ਕੇ ਅੱਜ ਤੱਕ ਮੈਂ ਹਰ ਐਤਵਾਰ ਮੈਂ ਬਿਨਾਂ ਨਾਗੇ ਇੱਥੇ ਆਉਂਦਾ, ਆਪਣਾ ਮੱਥਾ ਟੇਕਦਾ, ਆਪਣਾ ਚੌਂਕੀ ਭਰਦਾ। ਤੇ ਮੈਨੂੰ ਇਹ ਪੂਰਾ ਵਿਸ਼ਵਾਸ ਹੈ ਵੀ ਆਪਣਾ ਬਾਬਾ ਜੀ ਜੇ ਹੈਗੇ ਸਭ ਲਈ ਅੱਛਾ ਕਰਦੇ ਆ। ਦੇਖੋ, ਜੇ ਆਪਣੇ ਲਈ ਅੱਛਾ ਹੋਏ ਤਾਂ ਸਭ ਲਈ ਅੱਛਾ ਹੈਗਾ। ਔਰ ਅਸੀਂ ਇਹੀ ਕਹਿੰਦੇ ਵੀ ਇਹ ਬਾਬਾ ਸੰਸਾਰ ਲਈ ਤੁਸੀਂ ਅੱਛਾ ਕਰੋ। ਜੋ ਅੱਜ ਕੱਲ੍ਹ ਹਾਲਾਤ ਚੱਲ ਰਹੇ ਹੈ, ਇਹਨੂੰ ਵੀ ਸ਼ਾਂਤ ਰੱਖੋ ਵੀ ਤਾਂ ਕਿ ਵੀ ਕੋਈ ਜਾਨ ਦਾ ਕੋਈ ਨੁਕਸਾਨ ਨਾ ਹੋਵੇ। ਜੈ ਬਾਬੇ ਦੀ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਜਿਹੜਾ ਮੰਦਿਰ ਹੈ, ਲਾਲ ਭੈਰੋਂ ਦਾ ਮੰਦਿਰ, ਜਿਹੜਾ ਦੁਨੀਆ ਦੇ ਵਿੱਚ ਦੋ ਹੀ ਮੰਦਿਰ ਨੇ, ਇੱਕ ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਵਾਰਾਣਸੀ ਦੇ ਵਿੱਚ ਹੈ, ਦੂਜੇ ਪਾਸੇ ਜੋ ਇਹ ਮੰਦਿਰ ਹੈ ਸਿਸਵਾਂ ਕੁਰਾਲੀ ਚੰਡੀਗੜ੍ਹ ਰੋਡ ਦੇ ਉੱਤੇ ਹੈ, ਜੋ ਕਿ ਬੱਦੀ ਰੋਡ ਪੈਂਦਾ ਹੈ। ਉਸ ਰੋਡ ਦੇ ਉੱਤੇ ਹਮੇਸ਼ਾ ਤੁਸੀਂ ਦੇਖਿਆ ਹੋਵੇਗਾ ਇਸ ਮੰਦਿਰ ਦੀ ਇੱਕ ਵੱਡੀ ਮੂਰਤੀ ਜਿਹੜੀ ਭੈਰੋ ਜੀ ਦੀ ਲੱਗੀ ਹੋਈ ਹੈ। ਦੂਜੇ ਪਾਸੇ ਇੱਥੇ ਵੱਡੇ ਵੱਡੇ ਚਮਤਕਾਰ ਜਿਹੜੇ ਹੁੰਦੇ ਨੇ, ਉਹਨਾਂ ਚਮਤਕਾਰਾਂ ਨੂੰ ਦੇਖ ਕੇ ਹੀ ਸੰਗਤਾਂ ਜਿਹੜੀਆਂ ਪਹੁੰਚਦੀਆਂ ਨੇ। ਦੱਸਿਆ ਜਾਂਦਾ ਕਿ ਰਾਤ ਵੇਲੇ ਇਸ ਮੰਦਿਰ ਦੇ ਵਿੱਚ ਕੋਈ ਨਹੀਂ ਰਹਿ ਸਕਦਾ, ਕਿਉਂਕਿ ਪਿੱਛੇ ਤੋਂ ਪਰੰਪਰਾ ਵੀ ਚੱਲਦੀ ਹੈ ਤੇ ਕਈ ਲੋਕਾਂ ਦੀ ਧਾਰਨਾ ਇਹ ਵੀ ਹੈ ਕਿ ਜਗ੍ਹਾ ਉੱਤੇ ਜੇ ਕੋਈ ਸੌਂਦਾ ਹੈ, ਉਸ ਨੂੰ ਜੋ ਭੈਰੋਂ ਬਾਬਾ ਹੈ ਉਹ ਵੀ ਤੰਗ ਪਰੇਸ਼ਾਨ ਕਰਦਾ ਹੈ, ਆਪਣੇ ਮੰਦਿਰ ਦੇ ਵਿੱਚ ਸੌਣ ਨਹੀਂ ਦਿੰਦਾ। ਇਸ ਤਰੀਕੇ ਦੀਆਂ ਗੱਲਾਂ ਵੀ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਦੂਜੇ ਪਾਸੇ ਜਿਹੜੀ ਇਹ ਵੀ ਗੱਲ ਕਹੀ ਹੋਈ ਹੈ ਕਿ ਮੰਦਿਰ ਦੇ ਵਿੱਚ ਜੋ ਮਦਿਰਾ ਸ਼ਰਾਬ ਦੀ ਇੱਕ ਬੋਤਲ ਚੜਾਉਂਦਾ ਹੈ, ਪ੍ਰਸ਼ਾਦ ਚੜਾਉਂਦਾ ਹੈ, ਤਾਂ ਉਹਦੀ ਹਰ ਮੰਨਤ ਪੂਰੀ ਹੁੰਦੀ ਹੈ। ਹਰ ਜਗ੍ਹਾ ਦੀ ਮਹਾਨਤਾ ਅਲੱਗ-ਅਲੱਗ ਹੈ, ਪਰ ਜਿਸ ਤਰੀਕੇ ਨਾਲ ਸੰਗਤ ਸ਼ਰਧਾ ਬਣੀਆਂ ਹੋਈਆਂ ਨੇ, ਆਪਣੀ ਆਪਣੀ ਮਨੋਕਾਮਨਾ ਇੱਥੇ ਸੰਗਤਾਂ ਦੀਆਂ ਪੂਰੀਆਂ ਹੁੰਦੀਆਂ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।